ਇੱਕ ਵਾਰੀ ਮੇਰੇ ਚਰਣਾ ਚ ਆ ਤਾਂ ਸਹੀ ਆਪਣੇ ਚਰਣਾ ਚ ਜਦੋਂ ਡਿੱਗ ਜਾਂਦਾ ਹੈ ਮਰੀਦ ਆ ਕੇ ਸਿੱਖ ਡਿੱਗ ਜਾਂਦਾ ਹੈ ਜਿਵੇਂ ਇੱਕ ਮਾਂ ਲਿਬੜੇ ਹੋਏ ਬੱਚੇ ਨੂੰ ਗਾਰੇ ਨਾਲ ਆਪਣੇ ਗਲ ਨਾਲ ਆਪਣੀ ਛਾਤੀ ਨਾਲ ਲਾ ਲੈਂਦੀ ਹੈ ਨਾ ਚੇਤੇ ਰੱਖਿਓ ਸਰਸੰਗਤ ਜੀ ਜਦੋਂ ਆਪਾਂ ਮਹਾਰਾਜ ਸਾਹਿਬ ਦੇ ਚਰਣਾ ਚ ਆ ਜੰਨੇ ਆ ਮਹਾਰਾਜ ਕਹਿੰਦੇ ਕਿਹੜੀਆਂ ਗਲਤੀਆਂ ਕਿਹੜੇ ਗੁਨਾਹ ਕੀਤੇ ਹੋਣਗੇ ਦੁਨੀਆ ਚ ਬਥੇਰੇ ਜਿੱਦਾਂ ਮਾਂ ਗਲ ਨਾਲ ਲਾਉਂਦੀ ਪਰਮੇਸ਼ਰ ਆਏ ਗਲ ਨਾਲ ਲਾ ਲੈਂਦਾ ਹੈ ਜਿਹੜੇ ਆਪਣੇ ਜ਼ਿੰਦਗੀ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਮਰਪਿਤ ਹੋ ਗਏ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਤਿਗੁਰਾਂ ਨੂੰ ਸਮਰਪਿਤ ਕਰਤੀ ਚੇਤੇ ਰੱਖਿਓ ਸਰਸੰਗਤ ਜੀ ਉਹਨਾਂ ਮਹਾਪੁਰਸ਼ਾਂ ਦਾ ਉਹਨਾਂ ਗੁਰਮਖਾਂ ਦਾ ਉਹਨਾਂ ਬੰਦਗੀ ਵਾਲੀਆਂ ਰੂਹਾਂ ਦਾ ਕਿੰਨਾ ਸਤਕਾਰ ਹੈ ਆ ਪਿੱਛੇ ਜੀ ਮਹਾਰਾਜ ਸਾਹਿਬ ਦਾ ਪ੍ਰਕਾਸ਼ ਪੁਰਬ ਲੰਘ ਕੇ ਹਟਿਆ ਮਹਾਰਾਜ ਰਵਦਾਸ ਜੀਆ ਦਾ ਤੁਸੀਂ ਵੇਖੋ ਕਿੱਡੀ ਜੈਜਕਾਰ ਸੀ ਰੱਬ ਦੇ ਪਿਆਰਿਆਂ ਨੇ ਇਦੋਂ ਘੱਟ ਮੰਗਿਆ ਹੀ ਕੁਝ ਨਹੀਂ ਪਰਮੇਸ਼ਰ ਤੋਂ ਸਾਥ ਸੰਗਤ ਜੇ ਕੋਈ ਬੰਦਾ ਬੰਦਗੀ ਬੰਦਗੀ ਕਰਦਾ ਹੈ ਜੇ ਕੋਈ ਬੰਦਾ ਸਿਮਰਨ ਕਰਦਾ ਹੈ ਕੋਈ ਗੱਡੀ ਮੰਗਦਾ ਹੈ ਕੋਈ ਜ਼ਮੀਨ ਮੰਗਦਾ ਹੈ ਕੋਈ ਘਰ ਮੰਗਦਾ ਹੈ ਕੋਈ ਅਮਰੀਕਾ ਕੈਨੇਡਾ ਦਾ ਵੀਜ਼ਾ ਮੰਗਦਾ ਹੈ ਅੱਜ ਤੋਂ 200 ਸਾਲ ਪਿੱਛੇ ਚਲੇ ਜਾਓ 600 ਸਾਲ ਪਿੱਛੇ ਚਲੇ ਜਾਓ ਤਨ ਮਹਾਰਾਜ ਰਵਦਾਸ ਜੀਆ ਨੇ ਜੇ ਬੰਦਗੀ ਕੀਤੀ ਜੇ ਸਿਮਰਨ ਕੀਤਾ ਉਹ ساری ਜ਼ਿੰਦਗੀ ਇੱਕੋ ਗੱਲ ਕਹਿੰਦੇ ਰਹੇ ਵਿਣ ਤੁਦ ਹੋਰ ਜੇ ਮੰਗਣਾ ਸਿਰ ਦੁੱਖਾਂ ਕੇ ਦੁਖ ਦੇਹੋ ਨਾਮ ਸੰਤੋਖਿਆ ਉਤਰੇ ਮਨ ਕੀ ਪੋਖ ਆਹੀ ਮੰਗਿਆ ਬਸ ਹੋਰ ਨਹੀਂ ਕੁਝ ਵੀ ਸਾਧ ਸੰਗਤ ਉਹ ਆਈਦਾ ਤਿਆਗ ਜੀਵਨ ਪੜ ਕੇ ਤੁਸੀਂ ਵੇਖ ਲਓਣਾ ਦਾ ਸਾਧ ਸੰਗਤ ਜੀ ਆਪਣੇ ਸਰੀਰ ਦੇ ਤਨ ਦੇ ਕੱਪੜੇ ਦੀ ਵੀ ਇੱਛਾ ਨਹੀਂ ਰੱਖੀ ਮਹਾਰਾ ਜੀ ਰਵਦਾਸ ਨੇ ਇਹ ਵੀ ਨਹੀਂ ਚਾਹੀਦਾ ਜੇ ਚਾਹੀਦਾ ਸਿਰਫ ਨਾਮ ਸਿਰਫ ਬੰਦਗੀ ਉਹ ਇੱਕ ਮਹਾਤਮਾ ਐਡਾ ਵੱਡਾ ਨਾਮ ਮਹਾਰਾ ਇਹਦਾ ਇੱਕ ਸਾਧੂ ਤੁਰਿਆ ਜਾਂਦਾ ਸੀ ਸਾਧ ਸੰਗਤ ਮਹਾਪੁਰਸ਼ ਤੁਰਿਆ ਜਾਂਦਾ ਸੀ ਕਾਂਸੀ ਵਿੱਚ ਐਡਾ ਵੱਡਾ ਮਹਾਰਾਜ ਦਾ ਨਾਮ ਬੇਨਤੀ ਇਕਾਗਰਤਾ ਬਖਸ਼ੋ ਭਾਈ ਐਡਾ ਵੱਡਾ ਮਹਾਰਾਜ ਦਾ ਨਾਮ ਹੋ ਗਿਆ ਮਹਾਰਾਜ ਰਵਦਾਸ ਜੀ ਆਪਣੀ ਕੁਟਿਆ ਚ ਬੈਠੇ ਤੇ ਬੈਠਿਆਂ ਬੈਠਿਆਂ ਨਾ ਉਹ ਸਾਧੂ ਕਹਿੰਦਾ ਮਹਾਰਾਜ ਰਵਦਾਸ ਜੀ ਨੂੰ ਮਿਲ ਚੱਲਾਂ ਹੁਣ ਜਦੋਂ ਉਹ ਮਹਾਰਾਜ ਰਵਦਾਸ ਜੀ ਦੀ ਛਪਰੀ ਚ ਗਿਆ ਹੱਕਾ ਬੱਕਾ ਰਹਿ ਗਿਆ ਕਹਿੰਦਾ ਐਡਾ ਵੱਡਾ ਨਾਮ ਐਡੇ ਐਡੇ ਰਾਜੇ ਤੁਹਾਡੇ ਚਰਨਾਂ ਚ ਸਜਦਾ ਕਰਨ ਮੱਥਾ ਟੇਕਣ ਆਉਂਦੇ ਨੇ ਉਹ ਮਹਾਰਾਜ ਰਵਦਾਸ ਜੀ ਕਹਿੰਦਾ ਹੈਰਾਨੀ ਦੀ ਗੱਲ ਏ ਉਹ ਮਹਾਰਾਜ ਤਹਾਡੇ ਕੋਲ ਨਾ ਤਾਂ ਚੱਜ ਦਾ ਘਰ ਨਾ ਕੋਈ ਮਹਿਲ ਨਾ ਕੋਈ ਮੰਦਰ 62 ਦੇਸ਼ਾਂ ਦੇ ਰਾਜੇ ਮਹਾਰਾਜ ਰਵਦਾਸ ਜੀਾਂ ਦੇ ਸ਼ਰਧਾਲੂ ਸੀ 48 ਰਾਣੀਆਂ ਮুরিਦ ਸੀ ਮਹਾਰਾਜ ਜੀ ਦੀਆਂ ਇੱਕ ਹੁੰਦਾ ਹੈ ਸੰਗਤ ਹੋਣੀ ਇੱਕ ਹੁੰਦਾ ਹੈ ਸੰਗਤ ਸੰਗਤ ਵਿੱਚ ਆਉਣਾ ਇੱਕ ਹੁੰਦਾ ਹੈ ਉਸਤਾਦੀ ਸ਼ਾਗਿਰਦੀ ਕਰਨੀ ਐਂ ਵੱਡੇ ਵੱਡੇ ਰਾਜੇ ਉਹ ਉਹ ਮਹਾਤਮਾ ਕਹਿੰਦਾ ਹੈ ਕਿਨਾਂ ਮਹਾਰਾਜ ਮੈਂ ਤੁਹਾਡੇ ਦਰਸ਼ਨ ਕੀਤੇ ਸਤਿਗੁਰੂ ਜੀ ਉਹ ਮਹਾਪੁਰਸ਼ੋ ਤੁਸੀਂ ਇੱਥੇ ਕੱਚੀਆਂ ਮਿੱਟੀ ਦੀਆਂ ਕੰਧਾਂ ਮਹਾਰਾਜ ਐਡੇ ਦੇ ਵੱਡੇ ਰਾਜੇ ਤੁਹਾਡੇ ਸੇਵਾਦਾਰ ਮਹਾਰਾਜੀ ਤੁਹਾਡੀ ਗਰੀਬੀ ਹਲ ਵੇਖ ਕੇ ਮੈਨੂੰ ਤਰਸ ਆਉਂਦਾ ਮੇਰਾ ਜੋੜਾ ਗੰਡੋ ਮਹਾਰਾ ਰਵਦਾਸ ਜੀ ਉਹ ਸਾਧੂ ਦਾ ਫੜ ਕੇ ਜੋੜਾ ਜਦੋਂ ਗੰਡਣ ਲੱਗੇ ਜੋੜਾ ਗੰਢਿਆ ਸਾਧ ਸੰਗਤ ਐਨੇ ਪਿਆਰ ਭਰੇ ਵਚਨ ਕਰਦੇ ਨੇ ਜੋੜਾ ਘੰਡਾ ਕੇ ਮਹਾਪੁਰਸ਼ ਕਹਿਣ ਲੱਗੇ ਉਹ ਸਾਧੂ ਜਨ ਕਹਿੰਦੇ ਮਹਾਰਾਜ ਰਵਦਾਸ ਜੀ ਮੈਂ ਜਾਣਾ ਹਰਦਵਾਰ ਨੂੰ ਤੁਹਾਨੂੰ ਇੱਕ ਵਸਤੂ ਦੇ ਕੇ ਜਾਣੀ ਕਹਿੰਦੇ ਲਿਆਓ ਭਾਈ ਕੀ ਵਸਤੂ ਹੈ ਸਾਧ ਸੰਗਤ ਆਪਣੀ ਗੋਦੜੀ ਵਿੱਚੋਂ ਮਹਾਪੁਰਸ਼ਾ ਨੇ ਇੱਕ ਵੱਟੀ ਗੱਡੀ ਵੱਟੀ ਗੱਡੀ ਤੇ ਮਹਾਰਾਜ ਰਵਦਾਸ ਜੀ ਨੂੰ ਕਹਿੰਦੇ ਆਹ ਵੇਖੋ ਬੁਲਾ ਗਈ ਮਹਾਰਾਜ ਰਵਦਾਸ ਜੀ ਕਹਿੰਦੇ ਸਤ ਪੁਰਸ਼ੋ ਇਹ ਕੀ ਹੈ ਮਹਾਰਾਜ ਇਹ ਪਾਰਸ ਦੀ ਵੱਟੀ ਮਾਰੇ ਕਹਿੰਦੇ ਕੀ ਕਰੀ ਰਹਿੰਦੇ ਨਾਲ ਇਸ ਵੱਟੀ ਨੂੰ ਤੁਸੀਂ ਜਿਸ ਚੀਜ਼ ਨਾਲ ਛਾਹੋਗੇ ਉਹ ਪਾਰਸ ਹੁੰਦੀ ਉਹ ਸੋਨਾ ਹੁੰਦੀ ਜਾਏਗੀ ਐਡੀ ਕਰਮਾਤ ਇਸ ਵੱਟੀ ਚ ਜਿਸ ਬੰਦੇ ਕੋਲ ਜਿਸ ਗੁਰਮੁਖ ਕੋਲ ਜਿਸ ਮਹਾਪੁਰਸ਼ ਕੋਲ ਹੋਵੇ ਮਾਰੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਵੇਂ ਸੋਨੇ ਦੀਆਂ ਕੰਧਾਂ ਖੜੀਆਂ ਕਰ ਦੇ ਆ ਲੋ ਮਹਾਰਾਜ ਮੈਂ ਤੁਹਾਨੂੰ ਦੇ ਕੇ ਜਾਣੀ ਸਾਤ ਸੰਗਤ ਜੀ ਮਹਾਰਾਜ ਰਵਦਾਸ ਜੀ ਕਹਿੰਦੇ ਇੱਥੇ ਰੱਖ ਦੇ ਉਹ ਕੁਟਿਆ ਸੀ ਕੱਚੀ ਕਾਂਸ ਤੇ ਰੱਖਤੀ ਜੋੜਾ ਘੰਡਾ ਕੇ ਰੱਬ ਦਾ ਪਿਆਰਾ ਮਹਾਪੁਰਸ਼ ਲੰਗਦਾ ਬਣਿਆ ਇਹਨਾਂ ਮਹਾਰਾਜ ਜਦੋਂ ਮੈਂ ਆਵਾਂਗਾ ਤੇ ਮੁੜਦਾ ਹੋਇਆ ਲੈ ਜਾਵਾਂਗਾ ਇਹ ਵੱਟੀ ਤੁਹਾਡੇ ਤੋਂ ਸਾਤ ਸੰਗਤ ਮਹਾਰਾਜ ਰਵਦਾਸ ਜੀ ਉਹ ਵੱਟੀ ਉੱਥੇ ਹੀ ਪਈ ਰੱਬ ਦੇ ਪਿਆਰਿਆਂ ਦਾ ਬੰਦਗੀ ਕਰਨੀ ਨਾਮ ਜਪਣਾ ਭਜਨ ਕਰਨਾ ਤੇ ਭਜਨ ਕਰਾਉਣਾ ਇਹੀ ਕੰਮ ਨੇ ਸਾਤ ਸੰਗਤ ਜਦੋਂ ਨਾ ਤਿੰਨਾਂ ਮਹੀਨਿਆਂ ਬਾਅਦ ਉਹ ਮਹਾਪੁਰਸ਼ ਗੰਗਾ ਗਿਆ ਅਸ਼ਨਾਣ ਪਾਣ ਕੀਤਾ ਦਰਸ਼ਨ ਮੇਲਾ ਕੀਤਾ ਸਾਧ ਸੰਗਤ ਜੀ 3 ਮਹੀਨਿਆਂ ਬਾਅਦ ਜਦੋਂ ਵਾਪਸ ਕਾਂਸੀ ਦੀ ਧਰਤੀ ਦੇ ਮੁੜ ਕੇ ਆਇਆ ਨਾ ਤੇ ਵੇਖਦਾ ਕਹਿੰਦਾ ਮਹਾਰਾਜ ਤਾਂ ਖੁਸ਼ ਹੋਣਗੇ ਬੜੇ ਮਹਾਰਾਜ ਰਵਦਾਸ ਜੀ ਮੈਨੂੰ ਪਿਆਰ ਕਰਨਗੇ ਬੜਾ ਮਹਾਰਾਜ ਰਵਦਾਸ ਜੀ ਕਹਿਣਗੇ ਮੇਰੀ ਜ਼ਿੰਦਗੀ ਇਹਨੇ ਬਦਲਤੀ ਕਿਉਂਕਿ ਵੱਡੇ ਵੱਡੇ ਮਹਿਲ ਬਣੇ ਹੋਣਗੇ ਵੱਡੇ ਵੱਡੇ ਮੰਦਰ ਬਣੇ ਹੋਣਗੇ ਪਾਰਸ ਜੋ ਦੇ ਗਿਆ ਸੀ ਸੋਨੇ ਦੇ ਮਹਿਲ ਹੋਣਗੇ ਜਦੋਂ ਵਾਪਸ ਆਇਆ ਨਾ ਸਾਧ ਸੰਗਤ ਜੀ ਜਿੱਥੇ ਮਹਾਰਾਜ ਰਵਦਾਸ ਜੀ ਦੀ ਕੁਟਿਆ ਸੀ ਉੱਥੇ ਹੀ ਖੜਿਆ ਆ ਕੇ ਆ ਕੇ ਫੇਰ ਹੱਕਾ ਬੱਕਾ ਰਹਿ ਗਿਆ ਕਹਿੰਦਾ ਆ ਕੀ ਜਿਵੇਂ ਛੱਡ ਕੇ ਗਿਆ ਸੀ ਇਹ ਤਾਂ ਇਹ ਤਾਂ ਉਦਾਂ ਹੀ ਸਾਰਾ ਕੰਮ ਨਾ ਮਿੱਟੀ ਦੀਆਂ ਉਹੀ ਗੰਧਾਂ ਕਾਨਿਆਂ ਦੀ ਛੱਤ ਉਹੀ ਚਮੜੇ ਦਾ ਕੰਮ ਉਹ ਕਹਿੰਦਾ ਜਾ ਕੇ ਉਹਨੇ ਆਪਣਾ ਬੋਲਾ ਲਾਇਆ ਆਦੇਸ਼ ਬੋਲਿਆ ਮਹਾਰੇ ਕਹਿੰਦੇ ਅੰਦਰ ਆ ਜਾਓ ਬੁਲਾ ਲਿਆ ਆਓ ਰੱਬ ਦੇ ਪਿਆਰੇਓ ਕੋਲ ਬਾ ਲਿਆ ਬਿਠਾ ਕੇ ਕਹਿਣ ਲੱਗੇ ਉਹ ਰੱਬ ਦੇ ਪਿਆਰੇ ਮਹਾਪੁਰਸ਼ ਕਹਿੰਦੇ ਰਵਦਾਸ ਜੀ ਨੂੰ ਕਹਿੰਦੇ ਮਹਾਰਾਜ ਮੈਂ ਤੁਹਾਡੇ ਤੋਂ ਹੈਰਾਨ ਇਸ ਗੱਲੋਂ ਆ ਆ ਤੁਸੀਂ ਵੇਖੋ ਐਡੀ ਵੱਡੀ ਤੁਹਾਨੂੰ ਵੱਟੀ ਐਡੀ ਵੱਡੀ ਤੁਹਾਨੂੰ ਅਜਮਤ ਐਡੀ ਵੱਡੀ ਪਾਰਸ ਦੀ ਵਸਤੂ ਦੇ ਕੇ ਗਿਆ ਮਹਾਰਾਜ ਜਿਸ ਬੰਦੇ ਕੋਲ ਵੱਟੀ ਆ ਜਾਏ ਜੇਸ ਬੰਦੇ ਕੋਲ 파ਰਸ ਦੀ ਵਸਤੂ ਇਹ ਆ ਜਾਏ ਉਹ ਤਾਂ ਕੱਖਾਂ ਤੋਂ ਲੱਖਾਂ ਲੱਖਾਂ ਤੋਂ ਕਰੋੜਾਂ ਬਣ ਜਾਂਦਾ ਹੈ ਪਰ ਤੁਹਾਡੀ ਕੁਟੀਆ ਤੁਹਾਡਾ ਜੀਵਨ ਤੁਹਾਡੀ ਸਾਦਗੀ ਤੁਹਾਡੀ ਗਰੀਬੀ ਇਹ ਮਹਾਰਾਜ ਉੱਥੇ ਦੇ ਉੱਥੇ ਹੀ ਇਹ ਤਾਂ ਬਦਲਿਆ ਕੱਖ ਨਹੀਂ ਮਾਰੇ ਮੈਂ ਤੁਹਾਨੂੰ ਇੱਕ ਵੱਟੀ ਦੇ ਗਿਆ ਸੀ ਤੁਸੀਂ ਫੇਰ ਜੋੜਿਆਂ ਚ ਬੈਠੇ ਹੋ ਤੁਹਾਡਾ ਤਾਂ ਵੱਡਾ ਮਹਿਲ ਕੋਈ ਮੰਦਰ ਹੋਣਾ ਚਾਹੀਦਾ ਸੀ ਉਸ ਵੇਲੇ ਮਹਾਰਾਜ ਰਵਦਾਸ ਜੀ ਆਖਣ ਲੱਗੇ ਕਹਿੰਦੇ ਅੱਛਾ ਕੀ ਦੇ ਗਏ ਸੀ ਤੁਸੀਂ ਕਹਿੰਦੇ 파ਰਸ ਦੀ ਵੱਟੀ ਕਿੱਥੇ ਰੱਖ ਗਏ ਸੀ ਆਏ ਪੁੱਛਦੇ ਨੇ ਮਹਾਪੁਰਸ਼ੋ ਤੁਸੀਂ ਕਿੱਥੇ ਰੱਖ ਗਏ ਸੀ ਵੱਟੀ ਕਹਿੰਦੇ ਉਹ ਖਾਨਸ ਤੇ ਕਹਿੰਦੇ ਵੇਖੋ ਭਲਾ ਸਾਧ ਸੰਗਤ ਜੀ ਰੱਬ ਦਾ ਪਿਆਰਾ ਮਹਾਪੁਰਸ਼ ਜੋੜਾ ਗੰਢਾਉਣ ਆਇਆ ਸੀ ਜਿੱਥੇ ਵੱਟੀ ਰੱਖ ਗਿਆ ਜਦੋਂ ਉਹਨੇ ਵੇਖੀ ਉਸੇ ਥਾਂ ਤੇ ਵੱਟੀ ਪਈ ਪਤਾ ਕੀ ਕਹਿੰਦਾ ਕਹਿੰਦਾ ਬਾਬਾ ਜੀ ਉਹ ਮਹਾਰਾਜ ਰਵਦਾਸ ਜੀ ਮੈਨੂੰ ਆਏ ਲੱਗਦਾ ਹੈ ਤੁਸੀਂ ਇਹਨੂੰ ਜਿਵੇਂ ਛੇੜਿਆ ਵੀ ਨਹੀਂ ਹੁੰਦਾ ਤੁਸੀਂ ਹੱਥ ਵੀ ਨਹੀਂ ਲਾਇਆ ਹੁੰਦਾ ਮੈਨੂੰ ਆਏ ਲੱਗਦਾ ਹੈ ਮਹਾਰਾਜ ਤੁਸੀਂ ਇਸ ਵੱਟੀ ਨੂੰ ਕਦੇ ਹੱਥ ਵੀ ਨਹੀਂ ਲਾਇਆ ਛੇੜਿਆ ਵੀ ਨਹੀਂ ਉਸ ਵੇਲੇ ਮਹਾਪੁਰਸ਼ ਬਾਬਾ ਰਵਦਾਸ ਜੀ ਆਖਣ ਲੱਗੇ ਕਹਿੰਦੇ ਸਾਧੂ ਜਨੋ ਤੁਹਾਨੂੰ ਮੇਰੇ ਹਾਲਾਤ ਤੇ ਮੇਰੀ ਗਰੀਬੀ ਤੇ ਉਹ ਮਹਾਪੁਰਸ਼ੋ ਤਰਸ ਆਇਆ ਮੇਰੇ ਮੇਰੀ ਗਰੀਬੀ ਵੇਖੀ ਮੇਰਾ ਮੇਰੀ ਕੱਥੀ ਗੁਟਿਆ ਵੇਖੀ ਤੁਹਾਨੂੰ ਤਰਸ ਆਇਆ ਤੁਹਾਡਾ ਧੰਨਵਾਦ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਐਡਾ ਤਿਆਗ ਐਡੀ ਅਵਸਥਾ ਇਹ ਕਿਸੇ ਵਿਰਲੇ ਦੇ ਹਿੱਸੇ ਆਉਂਦੀ ਮਹਾਰਾਜ ਰਵਦਾਸ ਜੀ ਆਖਣ ਲੱਗੇ ਕਹਿੰਦੇ ਤੁਹਾਨੂੰ ਤਰਸ ਆਇਆ ਤੁਹਾਡਾ ਧੰਨਵਾਦ ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ ਕਹਿੰਦੇ ਜਿਸ ਨਿਰੰਕਾਰ ਦੇ ਚਰਨਾਂ ਵਿੱਚ ਮੈਂ ਸੁਰਤ ਜੋੜਦਾ ਕਹਿੰਦੇ ਉਸ ਨਿਰੰਕਾਰ ਨੇ ਮੈਨੂੰ ਰਸ ਇਹਨਾਂ ਦੇਤਾ ਮੈਨੂੰ ਬੰਦਗੀ ਦੀ ਦਾਪ ਐਡੀ ਵੱਡੀ ਝੋਲੀ ਚ ਪਾਤੀ ਸੋਨਾ ਕੀ ਪਾਰਸ ਦੀ ਵੱਟੀ ਕੀ ਤੇ ਮਿੱਟੀ ਗਈ ਮੈਨੂੰ ਇਹਨਾਂ ਵਿੱਚ ਕੋਈ ਅੰਤਰ ਨਹੀਂ ਲੱਗਦਾ ਕਹਿੰਦੇ ਬਾਬਾ ਜੀ ਉਹ ਸਾਧੂ ਜਨੋ ਮੇਰੀ ਤਾਂ ਇੱਕੋ ਮਾਲਕ ਦੇ ਚਰਨਾਂ 'ਚ ਬੇਨਤੀ ਏ ਮੈਂ ਮਹਾਰਾਜ ਦੇ ਚਰਨਾਂ 'ਚ ਜ਼ਿੰਦਗੀ ਸਮਰਪਿਤ ਕਰਕੇ ਮੈਨੂੰ ਮਹਾਰਾਜ ਨਾਮ ਝੋਲੀ ਪਾ ਦੇਣਾ ਮਹਾਰਾਜ ਦੇ ਚਰਨਾਂ ਨਾਲ ਮੇਰੀ ਸਾਰੀ ਜ਼ਿੰਦਗੀ ਨਿਭ ਜੇ ਗਰੀਬੀ 'ਚ ਸਮਾਂ ਕੱਟ ਸਕਦਾ ਪਰ ਵਾਹਿਗੁਰੂ ਮੈਨੂੰ ਤੂੰ ਨਾ ਵਿਸਰੀ ਤੂੰ ਨਾ ਵਸਾਰੀ ਮੈਨੂੰ ਸਾਧ ਸੰਗਤ ਉਹ ਜਦੋਂ ਰੱਬ ਦਾ ਪਿਆਰਾ ਮਹਾਪੁਰਸ਼ ਉਹ ਕਹਿੰਦਾ ਮਹਾਰਾਜ ਜੀ ਐਡੀ ਭਾਵਨਾ ਐਡੀ ਵੱਡੀ ਭਾਵਨਾ ਤੁਹਾਡੀ ਸਾਰਸੰਗਤ ਜੀ ਮਹਾਰਾ ਰਵਦਾਸ ਜੀ ਅੱਗੇ ਹੱਥ ਜੋੜ ਕੇ ਕਹਿੰਦਾ ਹੈ ਕਹਿੰਦਾ ਸੁਣਿਆ ਸੀ ਮੈਂ ਤੁਹਾਡੀ ਵਡਿਆਈ ਸੁਣੀ ਸੀ ਤੁਹਾਡੀ ਸੋਭਾ ਸੁਣਿਆ ਸੀ ਮਹਾਰਾ ਰਵਦਾਸ ਜੀ ਕੋਲ ਤਿਆਗ ਬੜਾ ਹੈ ਪਰ ਬਾਬਾ ਜੀ ਸੱਚਮੁੱਚ ਜਿੱਡਾ ਵੱਡਾ ਤਿਆਗ ਜਿੱਡਾ ਨਾਮ ਦਾ ਖਜ਼ਾਨਾ ਤੁਸੀਂ ਲਈ ਫਿਰਦੇ ਹੋ ਐਡਾ ਖਜ਼ਾਨਾ ਨਹੀਂ ਕਿਸੇ ਕੋਲ ਨਾ ਹੁੰਦਾ ਜਾਂਦਾ ਜਾਂਦਾ ਕਹਿ ਗਿਆ ਸੀ ਪੰਡਤਾਂ ਨੂੰ ਗਾਂਸ਼ੀ ਦੀਆਂ ਲੋਕਾਂ ਨੂੰ ਉਹ ਗੱਲ ਸੁਣੋ ਤੁਸੀਂ ਮਹਾਰਾਜ ਰਵਦਾਸ ਨੂੰ ਮਾੜਾ ਬੋਲਦੇ ਹੋ ਤੁਸੀਂ ਜੁੱਤੀਆਂ ਗੰਡਣ ਵਾਲਾ ਦੱਸਦੇ ਹੋ ਜਿਹਨੂੰ ਤੁਸੀਂ ਜੁੱਤੀਆਂ ਗੰਡਣ ਵਾਲਾ ਦੱਸਦੇ ਹੋ ਨਾ ਉਦੋਂ ਲਈ ਸੀ ਆਵਾਜ਼ ਉਹਨੇ ਉਹ ਮਹਾਤਮਾ ਜਾਂਦਾ ਜਾਂਦਾ ਕਹਿ ਗਿਆ ਲੋਕੀ ਕਹਿੰਦੇ ਜੋੜੇ ਗੰਢ ਦਾ ਲੋਕੀ ਕਹਿੰਦੇ ਜੋੜੇ ਗੰਢ ਦਾ ਓ ਲੋਕੀ ਕਹਿੰਦੇ ਜੋੜੇ ਗੰਢ ਦਾ ਲੋਕੀ ਕਹਿੰਦੇ ਜੋੜੇ ਗੰਢ ਦਾ ਓ ਲੋਕੀ ਕਹਿੰਦੇ ਜੋੜੇ ਕਹਿੰਦੇ ਜੋੜੇ ਗੰਢਦਾ ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰਾਂ ਨੂੰ ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤਕਦੀਰ ਲੋਕੀ ਕਹਿੰਦੇ ਜੋੜੇ ਗੰਢਦਾ ਉਹ ਗੰਢਦਾ ਤੇ ਤਕਦੀਰਾਂ ਲੋਕੀ ਕਹਿੰਦੇ ਜੋੜੇ ਕੀ ਕਹਿੰਦੇ ਜੋੜੇ ਗੱਡਦਾ ਉਹ ਗੱਡਦਾ ਤੇ ਕਦੀ ਰਾਂ ਲੋਕੀ ਕਹਿੰਦੇ ਜੋੜੇ ਗੱਡਦਾ ਉਹ ਗੱਡਦਾ ਤੇ ਕਦੀ ਰਾਂ ਉਹ ਲੋਕੀ ਕਹਿੰਦੇ ਜੋੜੇ ਗੱਡਦਾ ਲੋਕੀ ਕਹਿੰਦੇ ਜੋੜੇ ਉਹ ਲੋਕੀ ਕਹਿੰਦੇ ਜੋੜੇ ਗੱਡਦਾ ਲੋਕੀ ਕਹਿੰਦੇ ਜੋੜੇ ਗੱਡਦਾ ਜੀ ਲੋਕੀ ਇਹਦੇ ਜੋੜੇ ਲੋਕੀ ਕਹਿੰਦੇ ਜੋੜੇ ਗੰਡਦਾ ਐਸੀ ਰੱਬ ਦੇ ਪਿਆਰਿਆਂ ਦੀ ਝੋਲੀ ਵਿੱਚ ਨਿਰੰਕਾਰ ਨੇ ਬਖਸ਼ਿਸ਼ ਪਾਈ ਸਾਧ ਸੰਗਤ ਜੁੱਤੀਆਂ ਨਹੀਂ ਗੰਡੀਆਂ ਜੋੜੇ ਨਹੀਂ ਗੰਡੇ ਉਹਨਾਂ ਨੇ ਲੋਕਾਂ ਦੇ ਟੁੱਟੇ ਹੋਏ ਦਿਲ ਗੰਡੇ ਸਾਧ ਸੰਗਤ ਜਦੋਂ ਅਸੀਂ ਮਹਾਰਾਜ ਦੇ ਚਰਨਾਂ 'ਚ ਇਹ ਸਿਮਰਨ ਦੀ ਇਹ ਭਗਤੀ ਦੀ ਇਹ ਬੰਦਗੀ ਦੀ ਦਾਤ ਮੰਗਾਂਗੇ ਸਤਿਗੁਰਾਂ ਨੇ ਬਖਸ਼ਿਸ਼ ਕਰਨੀ ਸਾਡੇ ਤੇ ਵੀ ਮਿਹਰਾ ਕਰਨੀ ਆ ਪਰ ਹਾਂ ਸਾਨੂੰ ਇੱਕ ਵਾਰੀ ਮਹਾਰਾਜ ਦੇ ਚਰਨਾਂ ਵਿੱਚ ਟਹਿਣਾ ਆ ਜੇ ਸਾਨੂੰ ਮਹਾਰਾਜ ਦੇ ਚਰਨਾਂ ਵਿੱਚ ਜਿਨ੍ਹਾਂ ਨੇ ਲਾਈਆਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਸਾਧ ਸੰਗਤ ਜੀ ਧੰਨ ਨੇ ਉਹ ਗੁਰਮਖ ਧੰਨ ਨੇ ਉਹ ਰੱਬ ਦੇ ਪਿਆਰੇ ਤਨ ਮਹਾਪੁਰਸ਼ ਬਾਬਾ ਜਸਵੰਤ ਸਿੰਘ ਜੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨੂੰ ਸਮਰਪਿਤ ਕਰਤੀ ਐਸੇ ਗੁਰਸਿੱਖਾਂ ਦੇ ਐਸੇ ਗੁਰਮਖਾਂ ਦੇ ਐਸੇ ਰੱਬ ਦੇ ਪਿਆਰਿਆਂ ਦੇ ਬਲਿਹਾਰੇ ਜਾਈਏ